ਧਰਤੀ ਤੇ ਗਲੋਬਲ ਵਾਰਮਿੰਗ ਦਾ ਖਤਰਾ ਲਗਾਤਾਰ ਵੱਧ ਰਿਹਾ ਹੈ ਔਰ ਇਸ ਖਤਰੇ ਨੂੰ ਟਾਲਣ ਵਾਸਤੇ ਸਾਨੂੰ ਸਾਰਿਆਂ ਨੂੰ ਬੂਟੇ ਲਗਾਉਣੇ ਪੈਣਗੇ, ਜਿਸ ਦੇ ਤਹਿਤ PHFR ਵੱਲੋਂ ਜਿਹੜਾ ਕਿ ਅੱਜ ਇੱਥੇ ਵਿਜੀਲੈਂਸ ਦਫ਼ਤਰ ਦੇ ਬਾਹਰ ਜਿਹੜੇ ਕਿ ਉੱਥੇ ਗਾਰਡਨ 'ਚ ਬੂਟੇ ਲਗਾਏ ਜਾ ਰਹੇ ਨੇ, ਕਿਉਂਕਿ ਬੂਟੇ ਲਗਾਉਣੇ ਤਾਂ ਚਲੋ ਸਾਰਿਆਂ ਦਾ ਫਰਜ਼ ਵੀ ਹੈ, ਇਹਨਾਂ ਦੀ ਸਾਂਭ ਸੰਭਾਲ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਦੋਂ ਇਹ ਬੂਟੇ ਵੱਡੇ ਰੁੱਖਾਂ ਵਿੱਚ ਤਬਦੀਲ ਹੋਣਗੇ ਤਾਂ ਉਦੋਂ ਇਹ ਛਾਂ ਵੀ ਦੇਣਗੇ, ਆਕਸੀਜਨ ਵੀ ਦੇਣਗੇ, ਨਾਲ ਫਲ ਫੁੱਲ ਵੀ ਦੇਣਗੇ। ਤਾਂ ਇਸ ਕਰਕੇ ਲਗਾਤਾਰ ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ, ਸਮਾਜ ਸੇਵੀ ਸੰਸਥਾਵਾਂ, ਉਹ ਇਸ ਵੱਲ ਲੱਗੀਆਂ ਹੋਈਆਂ ਨੇ ਤਾਂ ਜੋ ਸਾਡਾ ਜਿਹੜਾ ਪਰਿਆਵਰਨ ਹੈ, ਵਾਤਾਵਰਨ ਹੈ, ਉਹ ਸ਼ੁੱਧ ਹੋ ਸਕੇ, ਕਿਉਂਕਿ ਲਗਾਤਾਰ ਜੇ ਗੱਲ ਕਰ ਲਈਏ ਗਲੋਬਲ ਵਾਰਮਿੰਗ ਦਾ ਖਤਰਾ ਵੱਧ ਰਿਹਾ ਹੈ, ਧਰਤੀ ਤੇ ਲਗਾਤਾਰ ਜੋ ਗਰਮਾਹਟ ਜਿਹੜੀ ਕਿ ਉਹ ਵੀ ਵੱਧ ਰਹੀ ਹੈ। ਇਸ ਕਰਕੇ ਜਿਹੜਾ ਕਿ ਇਹ ਉਪਰਾਲਾ ਕੀਤਾ ਜਾਣਾ ਸਮੇਂ ਦੀ ਮੰਗ ਵੀ ਹੈ, ਜਿਸ ਦੇ ਤਹਿਤ ਤੁਸੀਂ ਦੇਖ ਸਕਦੇ ਹੋ ਇੱਥੇ ਕਿ ਜਿਹੜੀ PHFR ਸੰਸਥਾ ਹੈ ਉਸ ਵੱਲੋਂ ਜਿਹੜੇ ਕਿ ਇੱਥੇ ਵਿਜੀਲੈਂਸ ਦਫ਼ਤਰ ਦੇ ਬਾਹਰ ਜਿਹੜੇ ਕਿ ਉਹ ਬੂਟੇ ਲਗਾਏ ਜਾਣੇ ਨੇ। SSP vigilance Lakhbir Singh, ACP Surinder Singh ਔਰ ਨਾਲ ਹੋਰ ਵੀ ਬਹੁਤ ਸਾਰੇ ਅਧਿਕਾਰੀ ਇਸ ਮੌਕੇ ਤੇ ਮੌਜੂਦ ਰਹੇ।
ਅੱਜ ਫਰੈਂਡਸ ਕਲੱਬ ਔਰ PHFR ਵਪਾਰ ਮੰਡਲ ਪੰਜਾਬ ਔਰ ਸਾਰੀ ਟੀਮ ਜਿੰਨੀ ਆਲ ਇੰਡੀਆ ਦੀ, ਜਿਸ ਤਰ੍ਹਾਂ ਵੀ ਸਾਡੇ ਸਾਰੇ ਮੈਂਬਰ ਬਣੇ ਨੇ, ਉਹਨਾਂ ਵੱਲੋਂ ਹਮੇਸ਼ਾ ਸਾਡਾ ਤਤਪਰ ਰਹਿੰਦਾ ਹੈ ਕਿ ਜਿਹੋ ਜਿਹੇ ਮੌਸਮ ਨੇ ਉਸ ਹਿਸਾਬ ਨਾਲ ਕੰਮ ਕੀਤੇ ਜਾਣ। ਜਿਹੜੇ ਰੁੱਖ ਨੇ, ਇੱਕ ਰੁੱਖ ਤੇ 100 ਸੁੱਖ, ਬੜਾ ਜ਼ਰੂਰੀ ਹੈ। ਤੁਸੀਂ ਪਿਛਲੇ ਸਮੇਂ 'ਚ ਦੇਖਿਆ ਹੈਗਾ, ਜਦੋਂ ਲੋਕਾਂ ਨੂੰ ਜ਼ਰੂਰਤ ਸੀ ਆਕਸੀਜਨ ਦੀ, ਉਦੋਂ ਆਕਸੀਜਨ ਨਹੀਂ ਮਿਲਦੀ, ਤੇ ਜਿਹੜਾ ਰੁੱਖ ਆ ਸਾਨੂੰ ਫ੍ਰੀ ਦੀ ਆਕਸੀਜਨ ਦਿੰਦਾ। ਅਸੀਂ ਅੱਜ ਸਾਡੇ SSP ਸਾਹਿਬ ਲਖਬੀਰ ਜੀ ਔਰ ਸਾਡੇ ACP ਸਾਹਿਬ ਸੁਰਿੰਦਰ ਭਾਜੀ ਔਰ ਸਾਰੀ ਸਾਡੀ ਟੀਮ, ਅਸੀਂ ਵਿਚਾਰ ਕੀਤਾ ਸੀ ਕੱਲ੍ਹ ਔਰ ਪਰਸੋਂ ਆ ਕੇ ਨਾਲ ਚੀਫ ਸਾਹਿਬ ਸਾਡੇ, ਅਸੀਂ ਪਹਿਲਾਂ ਏਰੀਆ ਦੇਖਿਆ ਸੀ ਕਿ ਇੱਥੇ ਕਿੰਨੇ ਬੂਟੇ ਲੱਗ ਸਕਦੇ ਔਰ ਕਿਸ ਤਰ੍ਹਾਂ ਦਾ, ਕਿਹੋ ਜਿਹੇ ਲੱਗਣੇ ਚਾਹੀਦੇ ਆ। ਸਭ ਤੋਂ ਜ਼ਰੂਰੀ ਹੈ ਕਿ ਜਿਹੜੇ ਬੂਟੇ ਅਸੀਂ ਲਗਾਉਂਦੇ ਹਾਂ ਉਹਦੇ ਆਕਸੀਜਨ ਵੱਧ ਤੋਂ ਵੱਧ ਦੇਣ, ਤਾਂ ਕਿ ਜਿਹੜੀ ਸਾਨੂੰ ਫ੍ਰੀ ਦੀ ਆਕਸੀਜਨ ਮਿਲੇ। ਔਰ ਅੱਜ ਮੈਨੂੰ ਬੜੀ ਖੁਸ਼ੀ ਹੈ ਇੱਥੇ ਆ ਕੇ ਅਸੀਂ ਏਰੀਆ ਵਾਈਜ਼ ਸਾਰਾ ਲਗਾਉਣ ਲੱਗੇ ਹਾਂ ਬੂਟੇ। ਹੋਰ ਵੀ ਕਿਤੇ ਜ਼ਰੂਰਤ ਹੋਏਗੀ ਸਾਰੇ ਸ਼ਹਿਰ 'ਚ, ਮੈਂ ਸੁਰਿੰਦਰ ਸਾਹਿਬ ਨਾਲ, ACP ਸਾਹਿਬ ਨਾਲ ਗੱਲ ਕੀਤੀ ਹੈ ਕਿ ਤੁਸੀਂ ਸਾਨੂੰ ਏਰੀਆ ਦੱਸੋ, ਜਿਹੜਾ ਏਰੀਆ ਤੁਹਾਨੂੰ ਠੀਕ ਲੱਗਦਾ, ਜਿੱਥੇ ਦੇਖਭਾਲ ਹੋ ਸਕਦੀ ਹੈ, ਉੱਥੇ ਅਸੀਂ ਆਪਣੀ ਸੰਸਥਾ ਵੱਲੋਂ, PHFR ਵੱਲੋਂ, ਵਪਾਰ ਮੰਡਲ ਵੱਲੋਂ ਅਸੀਂ ਸਾਰੇ ਬੂਟੇ ਲਗਾਵਾਂਗੇ। ਕੋਈ ਵੀ ਜਗ੍ਹਾ ਹੋਏ, ਕੋਈ ਵੀ ਸੰਸਥਾ ਸਾਨੂੰ ਮਿਲਣਾ ਚਾਹੇ ਜਾਂ ਕਰਨਾ ਚਾਹੇ ਤਾਂ ਅਸੀਂ ਨਾਲ ਕੰਮ ਕਰਾਂਗੇ।
ਜੀ, ਸਾਡਾ ਇਹ ਸੰਦੇਸ਼ ਹੈ ਵੀ ਪੀਪਲ ਫਾਰ ਹਿਊਮਨ ਰਾਈਟਸ ਔਰ People for Human Rights and PFSR National ਵਪਾਰ ਮੰਡਲ ਤੇ ਫਰੈਂਡ ਕਲੱਬ ਵੱਲੋਂ ਜਿਹੜਾ ਸਾਂਝੇ ਤੌਰ ਤੇ ਕੰਮ ਕੀਤਾ ਗਿਆ, ਉਹ SSP ਸਰਦਾਰ ਲਖਬੀਰ ਸਿੰਘ ਜੀ ਔਰ ACP Surinder Singh ji, ਇਹਨਾਂ ਦੀ ਜਿਹੜੀ ਆ ਰੇਖ ਦੇਖ ਵਿੱਚ ਜਿਹੜਾ ਸਾਰਾ ਕੰਮ ਕੀਤਾ ਗਿਆ। ਬੂਟੇ ਜਿਹੜੇ ਲਾਏ ਗਏ ਤੇ ਫਲਦਾਰ ਫੁੱਲਦਾਰ ਤੇ ਛਾਂਦਾਰ, ਇਹ ਸਾਰੇ ਬੂਟੇ ਲਗਾਏ ਗਏ, ਜਿਹਦੇ 'ਚ ਅੰਬ, ਨਿੰਬੂ, ਕਿੰਨੂ ਤੇ ਨਿੰਮ, ਧਰੇਕ, ਇਸ ਤਰ੍ਹਾਂ ਹੀ ਬੂਟੇ ਜਿਹੜੇ ਲਗਾਏ ਗਏ ਸਾਡੀ ਸੰਯੋਗ ਦੇ ਨਾਲ, ਸਾਰਿਆਂ ਦੇ ਸੰਯੋਗ ਦੇ ਨਾਲ। ਸੋ ਅਸੀਂ ਇਸ ਕਰਕੇ ਲਗਾਏ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਆ ਆਕਸੀਜਨ ਦੀ ਕਮੀ ਨਾ ਹੋਵੇ, ਕਿਉਂਕਿ ਅੱਜ ਕੱਲ੍ਹ ਬਹੁਤ ਕਮੀ ਆ ਰਹੀ ਹੈ ਅਤੇ ਮੌਸਮ ਵੀ ਹੁਣ ਠੀਕ ਹੈ ਅਤੇ ਜੇ ਅਸੀਂ ਬੂਟੇ ਲਗਾਵਾਂਗੇ ਅਤੇ ਇਹਦੀ ਕੇਅਰ ਕਰਾਂਗੇ ਅਤੇ ਆਉਣ ਵਾਲੇ ਸਮੇਂ 'ਚ ਅਸੀਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਆਕਸੀਜਨ ਪ੍ਰੋਵਾਈਡ ਕਰਵਾ ਸਕਦੇ।
ਅੱਜ ਮਾਨਯੋਗ ਸਰਦਾਰ ਲਖਬੀਰ ਸਿੰਘ PPS SSP vigilance bureau range Amritsar, ਉਹਨਾਂ ਦੀ ਰਹਿਨੁਮਾਈ ਹੇਠ ਗਿੰਨੀ ਭਾਟੀਆ ਜੀ ਔਰ ਚੀਫ ਸਾਹਿਬ ਸਾਡੇ ਹਿਊਮਨ ਰਾਈਟਸ ਦੇ, ਇਹਨਾਂ ਨੇ ਜਿਹੜੀ ਸੰਸਥਾ ਆ ਉਹਦੇ ਵੱਲੋਂ ਸਾਰਾ ਸਹਿਯੋਗ ਕਰਕੇ ਸਾਡੇ ਨਾਲ ਤੇ ਇਹਨਾਂ ਨੇ ਅੱਜ ਇੱਥੇ ਬੂਟੇ ਲਗਾਏ ਨੇ, ਕਿਉਂਕਿ ਹੁਣ ਸਾਉਣ ਦਾ ਅਤੇ ਭਾਦੋਂ ਦਾ ਮਹੀਨਾ ਚੱਲ ਰਿਹਾ ਅਤੇ ਇਹ ਕਿਉਂਕਿ ਬੂਟਿਆਂ ਦੀ ਲੋੜ ਵੀ ਬਹੁਤ ਜ਼ਿਆਦਾ ਹੈ, ਉਹਦੇ ਕਰਕੇ ਅੱਜ ਇਹਨਾਂ ਨੇ ਸਾਡੇ ਨਾਲ ਸਹਿਯੋਗ ਕਰਕੇ ਤੇ ਇੱਥੇ ਬੂਟੇ ਲਵਾਏ ਨੇ, ਜਿਨ੍ਹਾਂ ਨੂੰ ਅਸੀਂ ਹੁਣ ਅਗਾਂਹ ਫਰਦਰ ਕੇਅਰ ਕਰਕੇ ਤੇ ਇਹਨਾਂ ਨੂੰ ਵਧਾਵਾਂਗੇ।
ਧਰਤੀ ਤੇ ਗਲੋਬਲ ਵਾਰਮਿੰਗ ਦਾ ਖਤਰਾ ਲਗਾਤਾਰ ਵੱਧ ਰਿਹਾ ਹੈ ਔਰ ਇਸ ਖਤਰੇ ਨੂੰ ਟਾਲਣ ਵਾਸਤੇ ਸਾਨੂੰ ਸਾਰਿਆਂ ਨੂੰ ਬੂਟੇ ਲਗਾਉਣੇ ਪੈਣਗੇ, ਜਿਸ ਦੇ ਤਹਿਤ PHFR ਵੱਲੋਂ ਜਿਹੜਾ ਕਿ ਅੱਜ ਇੱਥੇ ਵਿਜੀਲੈਂਸ ਦਫ਼ਤਰ ਦੇ ਬਾਹਰ ਜਿਹੜੇ ਕਿ ਉੱਥੇ ਗਾਰਡਨ 'ਚ ਬੂਟੇ ਲਗਾਏ ਜਾ ਰਹੇ ਨੇ, ਕਿਉਂਕਿ ਬੂਟੇ ਲਗਾਉਣੇ ਤਾਂ ਚਲੋ ਸਾਰਿਆਂ ਦਾ ਫਰਜ਼ ਵੀ ਹੈ, ਇਹਨਾਂ ਦੀ ਸਾਂਭ ਸੰਭਾਲ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਦੋਂ ਇਹ ਬੂਟੇ ਵੱਡੇ ਰੁੱਖਾਂ ਵਿੱਚ ਤਬਦੀਲ ਹੋਣਗੇ ਤਾਂ ਉਦੋਂ ਇਹ ਛਾਂ ਵੀ ਦੇਣਗੇ, ਆਕਸੀਜਨ ਵੀ ਦੇਣਗੇ, ਨਾਲ ਫਲ ਫੁੱਲ ਵੀ ਦੇਣਗੇ। ਤਾਂ ਇਸ ਕਰਕੇ ਲਗਾਤਾਰ ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ, ਸਮਾਜ ਸੇਵੀ ਸੰਸਥਾਵਾਂ, ਉਹ ਇਸ ਵੱਲ ਲੱਗੀਆਂ ਹੋਈਆਂ ਨੇ ਤਾਂ ਜੋ ਸਾਡਾ ਜਿਹੜਾ ਪਰਿਆਵਰਨ ਹੈ, ਵਾਤਾਵਰਨ ਹੈ, ਉਹ ਸ਼ੁੱਧ ਹੋ ਸਕੇ, ਕਿਉਂਕਿ ਲਗਾਤਾਰ ਜੇ ਗੱਲ ਕਰ ਲਈਏ ਗਲੋਬਲ ਵਾਰਮਿੰਗ ਦਾ ਖਤਰਾ ਵੱਧ ਰਿਹਾ ਹੈ ਧਰਤੀ ਤੇ, ਲਗਾਤਾਰ ਜੋ ਗਰਮਾਹਟ ਜਿਹੜੀ ਕਿ ਉਹ ਵੀ ਵੱਧ ਰਹੀ ਹੈ। ਇਸ ਕਰਕੇ ਜਿਹੜਾ ਕਿ ਇਹ ਉਪਰਾਲਾ ਕੀਤਾ ਜਾਣਾ ਸਮੇਂ ਦੀ ਮੰਗ ਵੀ ਹੈ, ਜਿਸ ਦੇ ਤਹਿਤ ਤੁਸੀਂ ਦੇਖ ਸਕਦੇ ਹੋ ਇੱਥੇ ਕਿ ਜਿਹੜੀ PHFR ਸੰਸਥਾ ਹੈ ਉਸ ਵੱਲੋਂ ਜਿਹੜੇ ਕਿ ਇੱਥੇ ਵਿਜੀਲੈਂਸ ਦਫ਼ਤਰ ਦੇ ਬਾਹਰ ਜਿਹੜੇ ਕਿ ਉਹ ਬੂਟੇ ਲਗਾਏ ਜਾਣੇ ਨੇ। SSP vigilance Lakhbir Singh, ACP Surinder Singh ਔਰ ਨਾਲ ਹੋਰ ਵੀ ਬਹੁਤ ਸਾਰੇ ਅਧਿਕਾਰੀ ਇਸ ਮੌਕੇ ਤੇ ਮੌਜੂਦ ਰਹੇ।
ਅੱਜ ਫਰੈਂਡਸ ਕਲੱਬ ਔਰ PHFR ਵਪਾਰ ਮੰਡਲ ਪੰਜਾਬ ਔਰ ਸਾਰੀ ਟੀਮ ਜਿੰਨੀ ਆਲ ਇੰਡੀਆ ਦੀ, ਜਿਸ ਤਰ੍ਹਾਂ ਵੀ ਸਾਡੇ ਸਾਰੇ ਮੈਂਬਰ ਬਣੇ ਨੇ, ਉਹਨਾਂ ਵੱਲੋਂ ਹਮੇਸ਼ਾ ਸਾਡਾ ਤਤਪਰ ਰਹਿੰਦਾ ਹੈ ਕਿ ਜਿਹੋ ਜਿਹੇ ਮੌਸਮ ਨੇ ਉਸ ਹਿਸਾਬ ਨਾਲ ਕੰਮ ਕੀਤੇ ਜਾਣ। ਜਿਹੜੇ ਰੁੱਖ ਨੇ, ਇੱਕ ਰੁੱਖ ਤੇ 100 ਸੁੱਖ, ਬੜਾ ਜ਼ਰੂਰੀ ਹੈ। ਤੁਸੀਂ ਪਿਛਲੇ ਸਮੇਂ 'ਚ ਦੇਖਿਆ ਹੈਗਾ, ਜਦੋਂ ਲੋਕਾਂ ਨੂੰ ਜ਼ਰੂਰਤ ਸੀ ਆਕਸੀਜਨ ਦੀ, ਉਦੋਂ ਆਕਸੀਜਨ ਨਹੀਂ ਮਿਲਦੀ ਅਤੇ ਜਿਹੜਾ ਰੁੱਖ ਆ ਸਾਨੂੰ ਫ੍ਰੀ ਦੀ ਆਕਸੀਜਨ ਦਿੰਦਾ। ਅਸੀਂ ਅੱਜ ਸਾਡੇ SSP ਸਾਹਿਬ ਲਖਬੀਰ ਜੀ ਔਰ ਸਾਡੇ ACP ਸਾਹਿਬ ਸੁਰਿੰਦਰ ਭਾਜੀ ਔਰ ਸਾਰੀ ਸਾਡੀ ਟੀਮ ਅਸੀਂ ਵਿਚਾਰ ਕੀਤਾ ਸੀ ਕੱਲ੍ਹ ਔਰ ਪਰਸੋਂ ਆ ਕੇ ਨਾਲ ਚੀਫ ਸਾਹਿਬ ਸਾਡੇ, ਅਸੀਂ ਪਹਿਲਾਂ ਏਰੀਆ ਦੇਖਿਆ ਸੀ ਕਿ ਇੱਥੇ ਕਿੰਨੇ ਬੂਟੇ ਲੱਗ ਸਕਦੇ ਔਰ ਕਿਸ ਤਰ੍ਹਾਂ ਦਾ, ਕਿਹੋ ਜਿਹੇ ਲੱਗਣੇ ਚਾਹੀਦੇ ਆ। ਸਭ ਤੋਂ ਜ਼ਰੂਰੀ ਹੈ ਕਿ ਜਿਹੜੇ ਬੂਟੇ ਅਸੀਂ ਲਗਾਉਂਦੇ ਹਾਂ, ਉਹਦੇ ਆਕਸੀਜਨ ਵੱਧ ਤੋਂ ਵੱਧ ਦੇਣ, ਤਾਂ ਕਿ ਜਿਹੜੀ ਸਾਨੂੰ ਫਰੀ ਦੀ ਆਕਸੀਜਨ ਮਿਲੇ। ਔਰ ਅੱਜ ਮੈਨੂੰ ਬੜੀ ਖੁਸ਼ੀ ਹੈ ਇੱਥੇ ਆ ਕੇ ਅਸੀਂ ਏਰੀਆ ਵਾਈਜ਼ ਸਾਰਾ ਲਗਾਉਣ ਲੱਗੇ ਹਾਂ ਬੂਟੇ। ਹੋਰ ਵੀ ਕਿਤੇ ਜ਼ਰੂਰਤ ਹੋਏਗੀ ਸਾਰੇ ਸ਼ਹਿਰ 'ਚ, ਮੈਂ ਸੁਰਿੰਦਰ ਸਾਹਿਬ ਨਾਲ, ACP ਸਾਹਿਬ ਨਾਲ ਗੱਲ ਕੀਤੀ ਹੈ ਕਿ ਤੁਸੀਂ ਸਾਨੂੰ ਏਰੀਆ ਦੱਸੋ, ਜਿਹੜਾ ਏਰੀਆ ਤੁਹਾਨੂੰ ਠੀਕ ਲੱਗਦਾ, ਜਿੱਥੇ ਦੇਖਭਾਲ ਹੋ ਸਕਦੀ ਹੈ, ਉੱਥੇ ਅਸੀਂ ਆਪਣੀ ਸੰਸਥਾ ਵੱਲੋਂ, PHFR ਵੱਲੋਂ, ਵਪਾਰ ਮੰਡਲ ਵੱਲੋਂ ਅਸੀਂ ਸਾਰੇ ਬੂਟੇ ਲਗਾਵਾਂਗੇ। ਕੋਈ ਵੀ ਜਗ੍ਹਾ ਹੋਏ, ਕੋਈ ਵੀ ਸੰਸਥਾ ਸਾਨੂੰ ਮਿਲਣਾ ਚਾਹੇ ਜਾਂ ਕਰਨਾ ਚਾਹੇ ਤਾਂ ਅਸੀਂ ਨਾਲ ਕੰਮ ਕਰਾਂਗੇ।
ਜੀ, ਸਾਡਾ ਇਹ ਸੰਦੇਸ਼ ਹੈ ਵੀ ਪੀਪਲ ਫਾਰ ਹਿਊਮਨ ਰਾਈਟਸ ਔਰ People for Human Rights and PFSR National ਵਪਾਰ ਮੰਡਲ ਤੇ ਫਰੈਂਡ ਕਲੱਬ ਵੱਲੋਂ ਜਿਹੜਾ ਸਾਂਝੇ ਤੌਰ ਤੇ ਕੰਮ ਕੀਤਾ ਗਿਆ, ਉਹ ਐਸਐਸਪੀ ਸਰਦਾਰ ਲਖਬੀਰ ਸਿੰਘ ਜੀ ਔਰ ACP Surinder Singh ji, ਇਹਨਾਂ ਦੀ ਜਿਹੜੀ ਆ ਰੇਖ ਦੇਖ ਵਿੱਚ ਜਿਹੜਾ ਸਾਰਾ ਕੰਮ ਕੀਤਾ ਗਿਆ। ਬੂਟੇ ਜਿਹੜੇ ਲਾਏ ਗਏ ਤੇ ਫਲਦਾਰ, ਫੁੱਲਦਾਰ ਤੇ ਛਾਂਦਾਰ, ਇਹ ਸਾਰੇ ਬੂਟੇ ਲਗਾਏ ਗਏ, ਜਿਹਦੇ 'ਚ ਅੰਬ, ਨਿੰਬੂ, ਕਿੰਨੂ ਤੇ ਨਿੰਮ, ਧਰੇਕ, ਇਸ ਤਰ੍ਹਾਂ ਹੀ ਬੂਟੇ ਜਿਹੜੇ ਲਗਾਏ ਗਏ ਸਾਡੀ ਸੰਯੋਗ ਦੇ ਨਾਲ, ਸਾਰਿਆਂ ਦੇ ਸੰਯੋਗ ਦੇ ਨਾਲ। ਸੋ ਅਸੀਂ ਇਸ ਕਰਕੇ ਲਗਾਏ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਆ ਆਕਸੀਜਨ ਦੀ ਕਮੀ ਨਾ ਹੋਵੇ, ਕਿਉਂਕਿ ਅੱਜ ਕੱਲ੍ਹ ਬਹੁਤ ਕਮੀ ਆ ਰਹੀ ਹੈ ਤੇ ਮੌਸਮ ਵੀ ਹੁਣ ਠੀਕ ਹੈ, ਤੇ ਜੇ ਅਸੀਂ ਬੂਟੇ ਲਗਾਵਾਂਗੇ ਤੇ ਇਹਦੀ ਕੇਅਰ ਕਰਾਂਗੇ ਤੇ ਆਉਣ ਵਾਲੇ ਸਮੇਂ 'ਚ ਅਸੀਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਆਕਸੀਜਨ ਪ੍ਰੋਵਾਈਡ ਕਰਵਾ ਸਕਦੇ।
ਅੱਜ ਮਾਨਯੋਗ ਸਰਦਾਰ ਲਖਬੀਰ ਸਿੰਘ PPS SSP vigilance bureau range Amritsar, ਉਹਨਾਂ ਦੀ ਰਹਿਨੁਮਾਈ ਹੇਠ ਗਿੰਨੀ ਭਾਟੀਆ ਜੀ ਔਰ ਚੀਫ ਸਾਹਿਬ ਸਾਡੇ ਹਿਊਮਨ ਰਾਈਟਸ ਦੇ, ਇਹਨਾਂ ਨੇ ਜਿਹੜੀ ਸੰਸਥਾ ਆ ਉਹਦੇ ਵੱਲੋਂ ਸਾਰਾ ਸਹਿਯੋਗ ਕਰਕੇ ਸਾਡੇ ਨਾਲ ਤੇ ਇਹਨਾਂ ਨੇ ਅੱਜ ਇੱਥੇ ਬੂਟੇ ਲਗਾਏ ਨੇ, ਕਿਉਂਕਿ ਹੁਣ ਸਾਉਣ ਦਾ ਅਤੇ ਭਾਦੋਂ ਦਾ ਮਹੀਨਾ ਚੱਲ ਰਿਹਾ ਅਤੇ ਇਹ ਕਿਉਂਕਿ ਬੂਟਿਆਂ ਦੀ ਲੋੜ ਵੀ ਬਹੁਤ ਜ਼ਿਆਦਾ ਹੈ, ਉਹਦੇ ਕਰਕੇ ਅੱਜ ਇਹਨਾਂ ਨੇ ਸਾਡੇ ਨਾਲ ਸਹਿਯੋਗ ਕਰਕੇ ਤੇ ਇੱਥੇ ਬੂਟੇ ਲਵਾਏ ਨੇ, ਜਿਨ੍ਹਾਂ ਨੂੰ ਅਸੀਂ ਹੁਣ ਅਗਾਂਹ ਫਰਦਰ ਕੇਅਰ ਕਰਕੇ ਤੇ ਇਹਨਾਂ ਨੂੰ ਵਧਾਵਾਂਗੇ।